ਹਾਂਜੀ, KHUSHDEEP COW FARM ਝੰਡੇ ਵਾਲਾ ਤੇ ਤੁਹਾਡਾ ਸਵਾਗਤ ਹੈ ਜੀ। ਕਾਫੀ ਟਾਈਮ ਬਾਅਦ ਅੱਜ ਆਪਾਂ ਮਿਲੇ ਆ। ਕਾਫੀ ਟਾਈਮ ਹੋ ਗਿਆ ਮੈਥੋਂ ਵੀਡੀਓ ਨਹੀਂ ਪਈ। ਹੁਣ ਆਪਾਂ ਵੀਡੀਓ ਲਗਾਤਾਰ ਪਾਵਾਂਗੇ, ਤੁਹਾਨੂੰ ਦੱਸਾਂਗੇ। ਅੱਜ ਤੁਹਾਨੂੰ ਫਾਰਮ ਵਿਖਾਉਣਾ ਮੈਂ ਸਾਰਾ ਆਪਣਾ ਵੀ ਕਿਵੇਂ ਕਿਵੇਂ ਆਪਾਂ ਕੀ ਕੀ ਪ੍ਰਬੰਧ ਕਰ ਸਕਦੇ ਆ, ਤੇ ਆਜੋ ਤੁਹਾਨੂੰ ਦਿਖਾਈਏ। ਇੱਥੋਂ ਆਪਣਾ ਦਾ ਅੱਜ ਸ਼ਾਵਰ ਚੱਲ ਰਿਹਾ ਜੀ ਆਪਣੇ, ਗਰਮੀ ਦਾ ਸੀਜ਼ਨ ਸ਼ੁਰੂ ਹੋ ਗਿਆ ਤੇ ਇਹਦੇ 'ਚ ਆਪਾਂ ਨੂੰ ਕੇਅਰ ਜ਼ਿਆਦਾ ਕਰਨੀ ਪੈਂਦੀ ਆ। ਆਹ ਦੇਖੋ, ਵੱਡੇ ਫੁਹਾਰੇ ਆਪਣੇ ਲਾਏ ਵੇ ਆ ਤੇ ਚੱਲ ਰਹੇ ਆ। ਰਿਲੈਕਸ ਹੋ ਕੇ ਥੱਲੇ ਆ ਕੇ ਖੜ ਗਈਆਂ ਗਾਈਆਂ ਇੱਥੇ ਤੇ ਨਹਾ ਰਹੀਆਂ ਤੇ ਪੱਠੇ ਖਾ ਰਹੀਆਂ ਆਪਦਾ ਰਿਲੈਕਸ ਪੂਰਾ। ਇਸ ਤੋਂ ਬਾਅਦ ਉਹ ਸਾਹਮਣੇ ਵੱਡਾ ਪੱਖਾ ਚੱਲ ਪੈਣਾ ਜਦੋਂ ਫੁਹਾਰੇ ਬੰਦ ਹੋ ਗਏ, ਫਿਰ ਇਹਨਾਂ ਆਰਾਮ ਨਾਲ ਬੈਠੀਆਂ ਰਹਿਣਾ। ਤੇ ਇਸੇ ਤਰ੍ਹਾਂ ਤੁਹਾਨੂੰ ਵਿਖਾਉਣਾ ਮੈਂ ਆਪਣੀ ਜੈਗ ਦੀ ਵੱਛੀ ਫਿਰਦੀ ਅੱਜ ਬਾਹਰ ਛੱਡੀਆਂ ਹੋਈਆਂ ਆਪਣੀਆਂ, ਹੋ ਗਈ ਹੋਣੀ ਤਿੰਨ ਕੁ ਮਹੀਨੇ ਦੇ ਨੇੜੇ ਤੇੜ। ਏ ਬੀ ਐਸ ਜੈਗ ਦੀ ਆ, ਚਾਲੀ ਇੱਕ ਸੌ ਛੱਤੀ ਦੀ ਆ, ਤੇ ਆ ਹੈਗੀ ਆਪਣੀ ਬਰਾਵੋ ਪੀ ਡੀ ਐਫ ਏ ਦੀ। ਤੇ ਤਕਰੀਬਨ ਕੱਲ੍ਹ ਡਾਕਟਰ ਸਾਹਿਬ ਆਏ ਸੀਗੇ ਪੀ ਡੀ ਐਸ ਤੋਂ ਤੇ ਸਾਰੀਆਂ ਆਪਾਂ ਕੈਮਰੇ ਰਾਹੀਂ ਚੈੱਕ ਕਰਾਤੀਆਂ ਗਾਈਆਂ ਤੇ ਪੂਰਾ ਰਿਜ਼ਲਟ ਮਿਲਿਆ ਆਪਾਂ ਨੂੰ। ਇੱਕ ਅੱਧੀ ਗਾਂ ਰਹੀ ਆ ਜਿਹੜੀ ਖਾਲੀ ਆ, ਬਾਕੀ ਸਾਰੀਆਂ ਗੱਭਣਾਂ ਚੈੱਕ ਕਰਾਤੀਆਂ ਹੈਗੀਆਂ ਆਪਾਂ। ਤੇ ਬੜਾ ਆਨੰਦ ਆਉਂਦਾ ਆਪਦੇ ਕੰਮ ਕਰਨ 'ਚ। ਇੱਕ ਕਿਸੇ ਦੇ ਥੱਲੇ ਲਾ ਕੇ ਕੰਮ ਕਰਨਾ, ਇੱਕ ਜਿਹੜਾ ਆਪਦੇ ਹੁੰਦਾ ਕੰਮ, ਉਹ ਬੜੇ ਸ਼ੌਂਕ ਨਾਲ ਹੋ ਜਾਂਦਾ। ਤੇ ਉਹ ਕੰਮ ਕਰਨ ਦਾ ਵੀ ਇਹ ਹੁੰਦਾ ਕਿ ਆਪਾਂ ਨੂੰ ਟਾਈਮ ਹੁੰਦਾ ਵੀ ਯਾਰ ਆਪਾਂ ਇਹ ਕੰਮ ਕਰਕੇ ਇੰਨੇ ਫ੍ਰੀ ਆ ਆਪਾਂ, ਬਸ ਹੁਣ ਰਿਲੈਕਸ ਹੁੰਨੇ ਆਪਾਂ, ਹਨਾ। ਕਿਸੇ ਦੇ ਥੱਲੇ ਲੱਗ ਕੇ ਕੰਮ ਕਰਨਾ ਬਹੁਤ ਔਖਾ ਹੁੰਦਾ, ਨੌਕਰੀ ਪੇਸ਼ਾ ਕਰਨਾ। ਆਪਾਂ ਕਹਿ ਦਿੰਦੇ ਫਲਾਨਾ ਬੰਦਾ ਨੌਕਰੀ ਤੇ ਆ, ਪਰ ਓਨੀ ਸਟ੍ਰੈਸ ਹੁੰਦੀ ਆ ਉਹ ਬੰਦੇ ਦੇ ਮਨ ਦੇ ਉੱਤੇ, ਨੌਕਰੀ ਵਾਲੇ ਦੇ। ਟਾਈਮ ਤੇ ਨੌਕਰੀ ਤੇ ਜਾਣਾ, ਫਿਰ ਕੰਮ ਕਰਨਾ। ਤੇ ਆਪਾਂ ਖੇਤੀਬਾੜੀ ਹੋਈ ਜਾਂ ਆਪਣਾ ਪਸ਼ੂ ਪਾਲਕ, ਇਹ ਧੰਦਾ ਆਪਦੇ ਆ ਖੁਦ ਦੇ, ਇਹਦੇ 'ਚ ਚੰਗੇ ਸ਼ੌਂਕ ਨਾਲ ਕਰਾਂਗੇ ਤੇ ਮਿਹਨਤ ਨਾਲ ਕਰਾਂਗੇ ਤੇ ਵਾਧਾ ਬਹੁਤ ਦਿੰਦੇ ਆ। ਇਹ ਕਰਮ ਵਾਲੀਆਂ ਪਿੱਠ ਨਹੀਂ ਦਿਖਾਉਂਦੀਆਂ ਜੇ ਆਪਾਂ ਇਹਨਾਂ ਨੂੰ ਪੂਰਾ ਪ੍ਰੋਪਰ ਤਕਨੀਕ ਨਾਲ ਸਾਂਭਾਂਗੇ। ਜੇ ਇੱਕ ਦੁੱਧ ਹੀ ਚੋਈ ਜਾਣਾ, ਦੁੱਧ ਵੱਲ ਧਿਆਨ ਰੱਖਣਾ ਆਪਾਂ, ਤੇ ਜਿਹੜੀ ਇਹਨਾਂ ਦੀ ਕੇਅਰ ਵੀ ਜਿੰਨੀ ਆਪਾਂ ਹੱਥ ਘੁੱਟ ਕੇ ਚੱਲਾਂਗੇ ਉਹ ਨਹੀਂ ਹੁੰਦਾ। ਜਿੰਨਾ ਇਹਨਾਂ ਨੂੰ ਆਪਾਂ ਇਹਨਾਂ ਨੂੰ ਕੁਛ ਵਿਟਾਮਿਨ ਜਾਂ ਕਾਸੇ ਚੀਜ਼ ਦੀ ਲੋੜ ਆ ਬੋਡੀ ਨੂੰ ਇਹਨਾਂ ਦੀ ਨੂੰ, ਉਹ ਦਵਾਂਗੇ, ਜਿੰਨੀ ਸਹੂਲਤ ਇਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ। ਹੁਣ ਗਰਮੀ ਆ, ਗਰਮੀ 'ਚ ਦੇਖੋ ਸ਼ਾਵਰ ਚੱਲੀ ਜਾਂਦੇ ਆ ਤੇ ਥੱਲੇ ਰਿਲੈਕਸ ਹੋਈਆਂ ਖਾਈ ਜਾਂਦੀਆਂ ਆਪਦੀਆਂ ਪੱਠੇ ਖਾਈ ਜਾਂਦੀਆਂ। ਨਹੀਂ ਆਮ ਗਰਮੀਆਂ 'ਚ ਪੱਠੇ ਛੱਡ ਜਾਂਦੀਆਂ ਹੁੰਦੀਆਂ। ਤੇ ਇਹ ਚੀਜ਼ਾਂ ਦਾ ਆਪਾਂ ਨੂੰ ਧਿਆਨ ਦੇਣਾ ਪੈਣਾ। ਹੁਣ ਗੱਭਣਾਂ ਤਿੰਨ ਚਾਰ ਮਹੀਨੇ ਆਪਾਂ ਪੂਰਾ ਇਹਨਾਂ ਦੀ ਕੇਅਰ ਕਰਨੀ ਪੈਣੀ ਵਿੱਚ ਰਹਿ ਕੇ, ਪੂਰੇ ਧਿਆਨ ਨਾਲ। ਰਾਤ ਨੂੰ ਉੱਠ ਕੇ ਗੇੜਾ ਜਦੋਂ ਮਾਰਦੇ ਤੁਸੀਂ ਵੇਖੋ ਕਿਵੇਂ ਹੈ ਕਿ ਪਸ਼ੂ ਗਾਲਾ ਸਹੀ ਕਰ ਰਿਹਾ, ਸਹੀ ਆ, ਕੋਈ ਜ਼ਿਆਦਾ ਸਟ੍ਰੈਸ ਤਾਂ ਨਹੀਂ ਪਸ਼ੂ। ਇਹ ਚੀਜ਼ਾਂ ਆਪਾਂ ਨੂੰ ਵੇਖਣੀਆਂ ਪੈਣੀਆਂ। ਤੇ ਜਿਹੜਾ ਬੰਦਾ ਇੰਨੀ ਕੇਅਰ ਕਰ ਗਿਆ ਤੇ ਉਹ ਫਿਰ ਸਿਆਲ ਵਾਲਾ ਸੀਜ਼ਨ ਪੂਰਾ ਵਧੀਆ ਲੱਗਦਾ।
ਹੁਣ ਸੈਲੇਜ ਪੈਣਾ, ਸੈਲੇਜ ਵੱਲ ਧਿਆਨ ਦਿਓ। ਮੱਕੀ, ਕੱਚੀ ਮੱਕੀ ਦਾ ਨਾ ਅਚਾਰ ਪਾਇਓ ਮੇਰੇ ਵੀਰ। ਮੱਕੀ ਨੂੰ ਥੋੜ੍ਹਾ ਜਿਹਾ ਨੱਬੇ ਪਚਾਨਵੇਂ ਦਿਨ ਦੀ ਹੋ ਜਾਂਦੀ ਆ, ਥੋੜ੍ਹਾ ਜਿਹਾ ਉਹਦੇ ਦੇ ਵਿੱਚ ਇਹ ਹੁੰਦਾ ਵੀ ਇੱਕ ਤਾਂ ਦਾਣਾ ਪੂਰਾ ਬਣ ਜਾਂਦਾ ਵਿੱਚ, ਠੀਕ ਆ, ਇੱਕ ਡਰਾਈ ਮੈਟਰ ਪੂਰਾ ਬਣ ਜਾਂਦਾ ਉਹਦੇ 'ਚ, ਡਰਾਈ ਮੈਟਰ ਦੇ ਨਾਲ ਹੀ ਸਾਰਾ ਕੁਝ ਚੱਲਦਾ। ਇੱਕ ਆਪਣਾ ਵਹਿਮ ਆ ਵੀ ਗਿੱਲੀ ਜ਼ਿਆਦਾ ਨਿਕਲ ਆਉਂਦੀ, ਜਿੰਨੀ ਡਰਾਈ ਮੈਟਰ ਜ਼ਿਆਦਾ ਆਊ ਪਸ਼ੂ ਉਨਾ ਘੱਟ ਖਾਣਗੇ ਤੇ ਉਨੀ ਜ਼ਿਆਦਾ ਉਹਦੇ 'ਚ ਕੁਆਲਿਟੀ ਹੋਊਗੀ ਪਸ਼ੂ ਦੀ ਬਾਡੀ ਨੂੰ ਉਹਨੂੰ, ਠੀਕ ਆ, ਉਨੀ ਵਧੀਆ ਬਣਦੀ ਆ ਬਹੁਤ ਜ਼ਿਆਦਾ। ਸੈਲੇਜ ਘੱਟ ਲੱਗਦਾ ਆਪਣਾ ਪਾਉਣ ਮੌਕੇ ਤੇ, ਪਰ ਉਹਦੀ ਰਿਜ਼ਲਟ ਬਹੁਤ ਜ਼ਿਆਦਾ ਆਉਂਦੇ ਦੁੱਧ ਤੇ, ਫੈਟ ਤੇ, ਪਸ਼ੂ ਦੀ ਬਾਡੀ ਤੇ। ਇਹ ਚੀਜ਼ ਸੈਲੇਜ ਵੇਲੇ ਧਿਆਨ ਰੱਖਿਓ ਪੂਰੀ ਜ਼ਿਆਦਾ, ਵੀ ਤੇਜ਼ੀ ਨਾ ਕਰਿਓ ਯਾਰ ਵੀ ਝੋਨਾ ਲੇਟ ਹੁੰਦਾ, ਛੱਬੀ ਲਾਉਂਦਾ ਯਾਰ, ਛੱਬੀ ਲਾਓ ਕੋਈ ਚੱਕਰ ਨਹੀਂ, ਪੰਦਰਾਂ ਸੌ ਨੌ ਲਾ ਲਓ, ਬਾਸਪਤੀ ਲਾ ਲਓ, ਜਿਹਨੇ ਪਾਇਆ, ਜਿਹਨੇ ਆਪਦਾ ਪਾਇਆ ਹਨਾ, ਪੂਰਾ ਵਧੀਆ ਪਾਇਓ ਯਾਰ ਚਾਰ ਕੁਆਲਿਟੀ ਦਾ ਹੋਵੇ, ਜਿਵੇਂ ਬਾਨਵੇਂ ਜ਼ੀਰੋ ਅੱਠ, ਇਕਾਨਵੇਂ ਜ਼ੀਰੋ ਅੱਠ, ਅਠਾਰਾਂ ਚੁਤਾਲੀ, ਇਹ ਮੱਕੀਆਂ ਪੂਰੀਆਂ ਵਧੀਆ ਯਾਰ, ਰਿਜ਼ਲਟ ਬਹੁਤ ਇਹਨਾਂ ਦਾ। ਤੇ ਇਸੇ ਤਰ੍ਹਾਂ ਹੀ ਆ ਆਪਣੇ ਪੱਖਾ ਮੈਂਟੋ ਉਰੇ ਆਈ ਵੀਰ ਬਣ ਗਿਆ, ਪੱਖਾ ਵੀ ਤੁਹਾਨੂੰ ਵਿਖਾਉਣਾ ਥੋੜ੍ਹਾ ਜਿਹਾ ਆਪਣਾ ਵੀ ਕਿਵੇਂ ਆਪਾਂ ਨੂੰ ਲਾਇਆ ਹੈਗਾ। ਇੱਕ ਪੱਖੇ ਤੋਂ ਆਪਾਂ ਦੋ ਤਿੰਨ ਪੱਖਿਆਂ ਦਾ ਕੰਮ ਲੈ ਸਕਦੇ ਹਾਂ। ਤੇ ਉਹਦੇ ਵਿੱਚ ਵੀ ਤੁਹਾਨੂੰ ਵਿਖਾਉਣਾ। ਇੱਧਰ ਆਪਣਾ ਬੁੱਲ ਖੜਾ, ਇਹਦਾ ਵੀ ਵੱਛੀਆਂ ਦਾ ਰਿਜ਼ਲਟ ਆਉਣ ਵਾਲਾ, ਇਹਦੀਆਂ ਇਹਦੇ ਇਹਦਾ ਸੀਮਨ ਦਾ ਰਿਜ਼ਲਟ ਆਉਣ ਵਾਲਾ ਆਪਣੇ ਕੋਲੇ। ਦੋ ਵਹਿੜਾਂ ਆਪਣਾ ਇਹ ਤੋਂ ਗੱਭਣਾ, ਇਹਦੇ ਸੱਟ ਲੱਗ ਗਈ ਸੀ ਲੱਤ ਤੇ। ਤੇ ਉਹ ਪੱਖਾ ਮੈਂ ਦੱਸਣਾ ਮਾੜਾ ਜਿਹਾ, ਇਹ ਆਪਣੀ ਹੈਗੀ ਆ ਮੋਹਰਾ ਦੀ ਨਵਾਬ ਦੀ ਕੱਟੀ ਆ ਵੀਰੇ, ਜਮਾਂ ਸਰਸਵਤੀ ਦੀ ਕਾਪੀ ਆ ਡਿੱਟੋ, ਦੋ ਦੰਦ ਆ ਇਹ ਤੇ ਛੇ ਮਹੀਨੇ ਦੀ ਗੱਭਣ, ਪੰਜਾਂ ਸਾਢੇ ਪੰਜਾਂ ਛੇਵਾਂ ਮਹੀਨਾ ਲੱਗਣ ਵਾਲਾ ਹੋਊਗਾ, ਉਹਨੂੰ ਲੱਗ ਗਿਆ ਹੋਊਗਾ, ਮੈਂ ਕਾਪੀ ਤੋਂ ਵੇਖ ਕੇ ਦੱਸ ਦੂੰਗਾ। ਤੇ ਰੈਡੂ ਤੋਂ ਗੱਭਣ ਏ ਬੀ ਸੀ ਤੋਂ, ਏ ਬੀ ਸੀ ਤੋਂ। ਤੇ ਵੇਖੋ ਤੁਸੀਂ ਜਮਾਂ ਹੀ ਡਿੱਟੋ ਆ ਸਰਸਵਤੀ ਦੀ ਕਾਪੀ ਆਪਣੇ ਕੋਲੇ, ਬੜਾ ਕੱਦ ਕਾਠ ਆ ਇਹਦਾ। ਤੇ ਉਵੇਂ ਮਗਰ ਹੈਗੀ ਆ ਦੂਜਾ ਆਹ ਨਵਾਬ ਆ, ਜਿਵੇਂ ਪੂਛਾਂ ਉਹਦੇ ਬੱਚਿਆਂ ਨੂੰ ਚਿੱਟੀਆਂ ਆਉਂਦੀਆਂ। ਤੇ ਥਣ ਵੇਖੋ ਥੱਲੋਂ ਆਰਡਰ ਆਰਡਰ ਵੇਖੋ ਪੂਰੇ ਧਿਆਨ ਨਾਲ, ਜਿੱਦੇ ਬਣ ਗਈ ਨਾ ਪੂਛ ਤੱਕ ਲੇਵਾ ਜਾਣਾ ਇਹਦਾ। ਆਹ ਦੇਖੋ ਇਹ ਪੂਰੀ ਚੌੜੀ ਆ ਮਗਰੋਂ ਝੋਟੀ ਆਪਣੀ ਇਹ। ਤੇ ਇਹ ਵੀ ਆਪਣੀ ਝੋਟੀ, ਇਹ ਵੀ ਗੱਭਣ ਆ, ਦੂਜੇ ਸੂਏ ਸੂਣਾ ਨੇ। ਇਹ ਚੌਦਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ। ਟੀਕਾ ਵੈਸੇ ਚਾਲੀ ਚਾਰ ਸੌ ਬੱਤੀ ਦੀ ਕੱਟੀ ਦੱਸਦੇ, ਮੈਂ ਪੂਰਾ ਕਨਫਰਮ ਨਹੀਂ ਗਾ, ਪਰ ਪੈਠ ਪੂੜਾ ਦੱਸ ਰਿਹਾ ਵੀ ਚੰਗਾ ਸੀਮਨ ਹੈ। ਆਹ ਇਹਦੀ ਕੱਟੀ ਆਈ ਹੈ ਇਹਦੇ ਨਾਲ। ਤੇ ਇੱਧਰ ਆਪਣੀਆਂ ਵੱਛੀਆਂ ਗੱਭਣਾਂ ਹੋਈਆਂ ਵੀਆਂ, ਇੱਥੇ ਪ੍ਰਬੰਧ ਪੂਰੇ ਆ। ਪਿਛਲੇ ਪਾਸੇ ਆਪਣੇ ਦਰਖਤ ਲਾਏ ਹੋਏ ਆ ਗਰਮੀਆਂ ਵਾਸਤੇ, ਦਰਖਤ ਲਾਜ਼ਮੀ ਲਾਓ ਯਾਰ ਛਾਂ ਵਾਸਤੇ। ਆਹ ਦਰਖਤ ਲੱਗੇ ਆ ਤੇ ਆਰਾਮ ਨਾਲ ਫਿਰਦੀਆਂ। ਹੁਣ ਵੇਖੋ ਇਹ ਆਪਣੀ ਫਸਲ ਆ ਵੀਰੇ, ਜਿਵੇਂ ਆਪਾਂ ਕਹਿੰਦੇ ਨਾ ਛੇ ਮਹੀਨੇ ਫਸਲ ਆ ਗਈ, ਤੇ ਚੱਲ ਇਹ ਫਸਲ ਡੇਢ ਸਾਲ ਬਾਅਦ ਆ ਜਾਂਦੀ ਹੈ। ਡੇਢ ਸਾਲ ਮੰਨ ਲਓ ਵੀ ਡੇਢ ਦਸਾਂ ਕੁ ਮਹੀਨਿਆਂ ਦਾ ਬਣ ਜਾਂਦੀਆਂ, ਗਿਆਰਾਂ ਮਹੀਨਿਆਂ ਦੀ ਫਸਲ ਆਪਣੀ ਤਿਆਰ ਹੋਈ, ਹੁਣ ਤਿਆਰ ਹੋਈ ਜਾਂਦੀ ਆ ਬਸ ਇਹਨਾਂ ਨੂੰ ਹੁਣ। ਤੇ ਦਸਵੇਂ ਨੌਵੇਂ ਦਸ ਮਹੀਨੇ ਸੂਣਗੀਆਂ, ਵਿਖਾਊਂਗਾ ਤੁਹਾਨੂੰ ਮੈਂ। ਤੇ ਪੰਜ ਪੰਜ ਛੇ ਛੇ ਲੱਖ ਦੀ ਵੱਛੀ ਬਣਨੀ ਆਪਣੀ ਇਹ। ਹੁਣ ਗੱਭਣ ਆ ਸਾਰੀਆਂ, ਤੇ ਕਿਰਪਾ ਰਵੇ। ਇਹ ਬਰੀਡ ਤੇ ਆਪਾਂ ਕੰਮ ਕਰਾਂਗੇ ਨਾ ਵੀਰੇ, ਬਹੁਤ ਤਕੜਾ ਆਪਾਂ ਨੂੰ ਉਹਦਾ ਰਿਜ਼ਲਟ ਮਿਲਦਾ। ਤੇ ਇੱਧਰ ਆਹ ਦੋ ਵੱਛੀਆਂ ਆਪਣੀਆਂ ਗੱਭਣਾਂ ਹੁਣ, ਇਹ ਸੂਣ ਵਾਲੀਆਂ ਵੀਹਾਂ ਕੁ ਦਿਨਾਂ ਵਾਸਤੇ। ਚਲੋ ਗਰਮੀ 'ਚ ਹੈ ਤਾਂ ਔਖਾ ਸਾਂਭਣਗਾ, ਪਰ ਜ਼ਰੂਰੀ ਵੀ ਆ ਯਾਰ, ਦੁੱਧ ਘੱਟ ਜਾਂਦਾ ਫਿਰ। ਇਹ ਚਾਲੀ ਇੱਕ ਸੌ ਸੋਲਾਂ ਦੀ ਦੂਜੇ ਸੂਏ ਸੂਣੀ ਹੈ, ਤੇ ਇਹਨੇ ਪਹਿਲਾਂ ਬੱਚਾ ਥੋੜ੍ਹਾ ਪਹਿਲਾਂ ਵਾਸ਼ ਕਰ ਗਈ ਸੀ, ਤੇ ਪਰ ਦੁੱਧ ਬੜਾ ਸੋਹਣਾ ਦਿੱਤਾ ਇਹਨੇ। ਹੁਣ ਇਹਦੇ ਵੀਹ ਕੁ ਦਿਨ ਰਹਿ ਗਏ ਆ ਤੇ ਸੂਣ 'ਚ। ਉਹ ਪੰਜਾਹ ਜ਼ੀਰੋ ਤਰਵੰਜਾ ਇਹ ਆਪਣੇ ਬੁੱਲ ਤੋਂ ਬਣੀ ਵੀ ਆ। ਉਹ ਤੋਂ ਜਿਹੜਾ ਮੈਂ ਤੁਹਾਨੂੰ ਬੁੱਲ ਵਿਖਾਇਆ, ਇਹਦਾ ਰਿਜ਼ਲਟ ਆਊਗਾ, ਜੋ ਵੀ ਬੱਚਾ ਆਊਗਾ ਤੁਹਾਨੂੰ ਮੈਂ ਵਿਖਾਊਂਗਾ ਉਹਦੀ ਕੁਆਲਿਟੀ। ਉਹ ਹੈਗਾ ਵਰਲਡ ਵਾਈਡ ਡਬਡੇ ਰੈੱਡ ਦਾ, ਆਪ ਵਰਲਡ ਵਾਈਡ ਦਾ, ਮਾਂ ਵੀ ਉਹਦੀ ਪੀ ਡੀ ਐਸ ਏ ਦੀ ਪੀ ਡੀ ਐਫ ਏ ਦੀ ਸੀ। ਤੇ ਆਹ ਹੈਗੀ ਪੰਜਾਹ ਜ਼ੀਰੋ ਤਰਵੰਜਾ ਵੈੜ ਆਪਣੀ। ਦੇਖੋ ਕਿੱਡਾ ਬੱਚਾ ਆਉਂਦਾ ਪੰਜਾਹ ਜ਼ੀਰੋ ਸੈਕ ਦਾ, ਇੱਕ ਸੌ ਸੱਤਰ ਪਝੱਤਰ ਰੁਪਏ ਦਾ ਟੀਕਾ ਆਉਂਦਾ ਸਾਰਾ ਇਹ। ਤੇ ਇਹਦਾ ਰਿਕਾਰਡ ਮੈਂ ਸੁਣਿਆ ਵੀ ਪਿਛਲੀ ਵਾਰ ਪੀ ਡੀ ਐਫ ਏ ਚਲਾਇਆ ਚਵਾਇਆ ਸੀ ਪਹਿਲਾਂ ਬੱਚੀ ਨੇ ਚੁਰੰਜਾ ਕਿਲੋ, ਤੇ ਇਹ ਵੀ ਖੀਰੀ ਵੱਛੀ ਆਪਣੀ, ਇਹਦੇ ਵੀਹ ਕੁ ਦਿਨ ਰਹਿ ਗਏ ਆ, ਵੀਹ ਤੋਂ ਮਹੀਨਾ ਲੈ ਜੂਗੀ ਚੱਲ। ਤੇ ਇਹਦਾ ਰਿਜ਼ਲਟ ਵੀ ਤੁਹਾਨੂੰ ਵਿਖਾਵਾਂਗੇ ਸਾਰਾ। ਤੇ ਹੋਰ ਤੁਹਾਨੂੰ ਫੁਹਾਰਿਆਂ ਦੀਆਂ ਸਾਰੀਆਂ ਨੌਲੇਜਾਂ ਸਾਰੀਆਂ ਤੁਹਾਨੂੰ ਦੱਸਦਾ ਰਹੂੰਗਾ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਮੇਰੇ ਵੀਰ ਲਾਈਕ ਤੇ ਸ਼ੇਅਰ ਕਰਿਆ ਕਰੋ ਵੀਡੀਓ ਨੂੰ ਵੀਰੇ। ਆਪਾਂ ਤੁਹਾਨੂੰ ਆਪਦਾ ਸਾਰਾ ਵਿਖਾਇਆ ਫਾਰਮ, ਇਸੇ ਤਰ੍ਹਾਂ ਤੁਹਾਡੇ ਨਾਲ ਹੀ ਆ ਵੀਰੇ, ਜਿੰਨੇ ਤੁਸੀਂ ਸਾਥ ਦਓਗੇ ਉਨੇ ਤੁਹਾਨੂੰ ਮੈਂ ਗੱਲਾਂ ਦੱਸ ਸਕੂੰਗਾ। ਤੇ ਵੱਧ ਤੋਂ ਵੱਧ ਮੇਰੇ ਵੀਰ ਲਾਈਕ ਕਰਿਆ ਕਰੋ ਜੇ ਵੀਡੀਓ ਪਸੰਦ ਆਈ, ਤੇ ਸ਼ੇਅਰ ਕਰਿਆ ਕਰੋ ਵੀਰੇ। ਧੰਨਵਾਦ, thank you.